ਪੁੱਤਰ ਨਾਂ ਨੂੰ ਮੈਂ ਤਰਸਿਆਂ ਬਹੁਤ ਜ਼ਿਆਦਾ।
ਤੁਸੀਂ ਭਾਵੁਕ ਹੋ ਗਏ।
ਹਾਂ, ਮੈਂ ਪੁੱਤ ਕਹੇ ਕੋਈ।
ਇਹ ਚੀਜ਼ਾਂ ਇੱਕ ਕਲਾਕਾਰ ਨੂੰ ਨਾ, ਸੱਚੇ ਤੌਰ ਤੇ ਕਲਾਕਾਰ ਉਹੀ ਹੁੰਦਾ, ਦਿਲ ਦਾ ਮਾਸੂਮ ਬੰਦਾ ਹੀ ਆ ਜਿਹੜਾ ਇਸ ਤਰ੍ਹਾਂ ਦੀਆਂ ਚੀਜ਼ਾਂ।
ਮਤਲਬ ਇੱਕ ਵਾਰੀ ਤਾਂ ਮੈਂ ਕਹਿੰਦਾ ਵੀ ਮਾਂ ਨਾ ਮਰੇ ਕਿਸੇ ਦੀ, ਖਾਸ ਕਰਕੇ ਛੋਟੇ ਦੀ, ਕਿਉਂਕਿ ਮਾਂ ਤੋਂ ਬਾਅਦ ਤਾਂ ਬੰਦਾ ਨਾ ਘਰ ਦਾ ਨਾ ਆਪਣਾ ਘਾਟ ਦਾ। ਉਹ ਉਮਰ ਕੁਛ ਇਹੋ ਜਿਹੀ ਸੀ ਵੀ ਜਵਾਕ ਦੀ ਮਾਂ ਨਾ ਮਰੇ ਬਸ, ਠੀਕ ਹੈ ਨਾ।
ਕਿੰਨੀ ਉਮਰ ਸੀ?
ਕਿਉਂ ਸਿਆਣੇ ਕਹਿੰਦੇ ਵੀ ਵੈਸੇ ਤਾਂ ਮਾਂ ਪਿਓ ਨਾ ਮਰਨ, ਪਰ ਸਿਆਣੇ ਕਹਿੰਦੇ ਪਿਓ ਨੂੰ ਕੁਛ ਹੋ ਜੇ ਤਾਂ ਮਾਂ ਘਰ ਸੰਭਾਲ ਲੈਂਦੀ ਹੈ, ਜੇ ਮਾਂ ਮਰ ਜੇ ਉਹ ਘਰ ਆਪਣਾ ਖਿੰਡ ਜਾਂਦਾ। ਤੇ ਬਹੁਤ ਕੁਛ ਦੇਖਿਆ ਇੱਦਾਂ ਦਾ ਹਾਲਾਤ, ਮਤਲਬ ਕਿ ਭੈੜੇ ਹਾਲਾਤ ਵੀ ਦੇਖੇ।
ਇਹ ਗੀਤਾਂ 'ਚ ਵੀ ਚੀਜ਼ਾਂ ਝਲਕਦੀਆਂ ਨੇ, ਪਿੰਡੇ ਹੰਡਾਈਆਂ ਚੀਜ਼ਾਂ, ਜਿਹੜਾ ਸੈਡ ਸੌਂਗਾਂ ਦੇ ਵੀ ਤੁਸੀਂ ਮਤਲਬ ਪੂਰੇ ਜਿੰਨੀ ਇੱਕ ਫੀਲ ਆਉਂਦੀ ਆ।
ਸ਼ੁਰੂ 'ਚ ਤਾਂ ਮਤਲਬ ਕਿ ਹਾਂ ਇਹ ਹੈਗਾ ਜ਼ਰੂਰ, ਤੁਹਾਡੇ ਬਚਪਨ 'ਚ ਜਿਹੜਾ ਤੁਹਾਡੇ ਨਾਲ ਹੋਇਆ ਹੋਵੇ ਉਹ ਤੁਹਾਡੇ ਆ ਹੀ ਜਾਂਦਾ ਬਾਹਰ ਨਾ।
ਆਪਣਾ ਹੀ ਦਰਦ ਗਾਇਆ ਗਿਆ। ਹੂੰ ਹੂੰ ਹੂੰ
ਹਾਂ, ਉੱਦਾਂ ਦੀ ਮਤਲਬ ਵੋਕਲ ਉੱਦਾਂ ਦੀ ਫੀਲ ਆਉਂਦਾ ਉੱਦਾਂ ਦਾ।
ਹੂੰ। ਭਰਾਵਾਂ ਦੇ ਨਾਲ ਹੁਣ ਪਿਆਰ ਆ?
ਫੈਮਿਲੀ ਤਾਂ ਵਧੀਆ, ਹਾਂ ਪਿਆਰ ਆ ਵਧੀਆ।
ਹੁਣ ਵਧੀਆ ਪਿਆਰ ਆ ਭਾਬੀਆਂ ਨਾਲ, ਸਾਰਿਆਂ ਨਾਲ? ਬਚਪਨ ਦੇ ਵਿੱਚ ਜਿਹੜੀਆਂ
ਭਾਬੀਆਂ, ਮੈਂ ਕਿਤੇ ਭਾਬੀ ਨੂੰ ਭਾਬੀ ਨਹੀਂ ਕਿਹਾ ਅਜੇ ਤੱਕ, ਮੈਂ ਮਾਂ ਹੀ ਸਮਝਦਾ ਹੁੰਦਾ।
ਮਤਲਬ
ਮਤਲਬ ਇੱਕ ਦੋ ਸਾਡੀ ਹੈਗੇ ਰਿਲੇਸ਼ਨ ਜਿਹੜੇ ਮੇਰੀ ਭਾਬੀ ਮੈਂ ਕਹਿੰਦਾ ਮੂੰਹ ਨਾਲ ਨਹੀਂ, ਮੈਂ ਕਿਤੇ ਆਪਦੀ ਵੱਡੀਆਂ ਨੂੰ ਭਰਜਾਈਆਂ ਨੂੰ ਭਾਬੀ ਕਿਤੇ ਕਿਹਾ ਹੀ ਨਹੀਂ।
ਹੂੰ ਹੂੰ ਹੂੰ। ਤੁਸੀਂ ਇਹ ਚੀਜ਼ਾਂ ਫਿਰ ਸਮਝਦੇ ਹੋ ਸਾਰੀਆਂ ਜਿਹੜੀਆਂ ਤੰਗੀਆਂ ਤੁਸੀਂ ਆਪਣੇ ਬਚਪਨ ਦੇ ਵਿੱਚ ਦੇਖੀਆਂ, ਆਪਣੇ ਬੱਚਿਆਂ ਨੂੰ ਕਦੇ ਨਾ ਆਉਣ ਜਾਂ ਕੋਈ ਰਿਸ਼ਤੇਦਾਰੀ ਦੇ ਵਿੱਚ ਇਹ ਚੀਜ਼ ਬੱਚਾ ਮਨ ਦੇ ਵਿੱਚ ਰਹਿੰਦਾ ਕਿ ਯਾਰ ਇਹ ਚੀਜ਼ਾਂ ਕੀ ਤਕਲੀਫਾਂ ਕੀ ਹੁੰਦੀਆਂ ਨੇ, ਪੈਸੇ ਦੀ ਅਹਿਮੀਅਤ ਕੀ ਆ?
ਮੈਂ ਤਾਂ ਕਈ ਵਾਰੀ ਉਮਰ ਤੋਂ ਵੱਡੇ ਨੂੰ ਵੀ ਬੇਟਾ ਕਹਿ ਦਿੰਦਾ ਭੁਲੇਖੇ 'ਚ,
ਹੂੰ
ਬੇਟਾ ਜਾਂ ਪੁੱਤ, ਕਿਉਂ ਮੈਂ ਪੁੱਤ ਤੇ ਪੁੱਤਰ ਨਾਂ ਨੂੰ ਮੈਂ ਤਰਸਿਆਂ ਬਹੁਤ ਜ਼ਿਆਦਾ।
ਤੁਸੀਂ ਭਾਵੁਕ ਹੋ ਗਏ।
ਹਾਂ, ਮੈਂ ਪੁੱਤ ਕਹੇ ਕੋਈ।
ਹੂੰ। ਪਾਣੀ ਦੇ।
ਤੇ ਮੈਂ ਤਾਂ ਬੱਚਿਆਂ ਨੂੰ ਵੀ ਬੇਟਾ ਬੇਟਾ ਪੁੱਤ ਪੁੱਤ ਬਰਾਬਰ ਨੂੰ ਕਹਿ ਦੇਣਾ ਕਈ ਵਾਰੀ।
ਹੂੰ ਹੂੰ।
ਸੌਰੀ,
It's okay, ਕੋਈ ਨਹੀਂ। ਮੈਨੂੰ ਲੱਗਦਾ ਕਲਾਕਾਰ ਬੰਦਾ ਦਿਲ ਦਾ ਵੀ ਉਵੇਂ ਹੀ ਮਾਸੂਮੀਅਤ ਹੁੰਦੀ ਹੈ ਜੀ। ਇਹੀ ਪਹਿਚਾਣ ਹੈ, ਇਹੀ ਚੀਜ਼ਾਂ ਨੇ।
ਚਲੋ
ਕੋਈ ਨਹੀਂ, it's okay, take your time, ਕੋਈ ਨਹੀਂ।
ਜੋ ਮਾਲਕ ਨੂੰ ਮਨਜ਼ੂਰ ਆ।
ਤਾਂ ਬਿਲਕੁਲ hardev mahinangal ਹੋਰਾਂ ਦੇ ਨਾਲ ਲਗਾਤਾਰ ਗੱਲਬਾਤ ਜਾਰੀ ਹੈ। ਮਾਹੌਲ ਨੂੰ ਥੋੜ੍ਹਾ ਜਿਹਾ ਆਪਾਂ ਖੁਸ਼ਨੁਮਾ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਖੁਸ਼ਨੁਮਾ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਚੇਂਜ ਕਰ ਲਓ ਹਨਾ ਮਾਹੌਲ, ਇਹਦਾ ਵੇਖਣ ਵਾਲੇ ਪਿਆਰ ਰੱਖਣਾ ਕਹਿਣਗੇ ਵੀ ਗਾਣੇ ਵੀ ਉੱਦਾਂ ਦੇ ਗਾਏ ਤੇ ਮਾਹੌਲ ਵੀ ਉੱਦਾਂ ਦਾ ਬਣਾਤਾ।
ਔਰ ਨਹੀਂ, ਮੈਨੂੰ ਲੱਗਦਾ ਕਿ ਮੈਨੂੰ ਲੱਗਦਾ ਕਿ ਇਹ ਚੀਜ਼ਾਂ ਇੱਕ ਕਲਾਕਾਰ ਨੂੰ ਨਾ, ਸੱਚੇ ਤੌਰ ਤੇ ਕਲਾਕਾਰ ਉਹੀ ਹੁੰਦਾ, ਦਿਲ ਦਾ ਮਾਸੂਮ ਬੰਦਾ ਹੀ ਆ ਜਿਹੜਾ ਇਸ ਤਰ੍ਹਾਂ ਦੀਆਂ ਚੀਜ਼ਾਂ ਗਾ ਸਕਦਾ। ਮੈਨੂੰ ਲੱਗਦਾ ਆਪਾਂ ਜੇ ਉਹ ਹੋ ਜੇ ਗੀਤ ਪਲ ਪਲ ਪਿੱਛੋਂ ਤੈਨੂੰ ਯਾਦ ਕਰਦਾ।
ਵੀ ਉਹ ਗੀਤ ਬਹੁਤ ਪਿਆਰਾ ਗੀਤ ਹੈ, ਉਹ ਵੀਰ ਦੇ ਲਿਖਿਆ ਹੋਇਆ ਹੈ, ਗਗਨ ਬੇਦੀ ਦਾ। ਆਉਂਦੇ ਜਾਂਦੇ ਸਾਹਾਂ ਵਿੱਚ, ਦੁੱਖਾਂ ਦੀਆਂ ਰਾਹਾਂ ਵਿੱਚ, ਪਲ ਪਲ ਪਿੱਛੋਂ ਤੈਨੂੰ ਯਾਦ ਕਰਦਾ, ਹਾਏ ਨੀ ਤੈਨੂੰ ਯਾਦ ਕਰਦਾ, ਹਾਏ ਨੀ ਤੈਨੂੰ ਯਾਦ ਕਰਦਾ। ਮਿਹਣੇ ਮਾਰਦੇ ਸ਼ਰੀਕਾਂ ਵਿੱਚ, ਮਿਹਣੇ ਮਾਰਦੇ ਸ਼ਰੀਕਾਂ ਵਿੱਚ, ਜੱਗ ਦੀਆਂ ਰੀਤਾਂ ਵਿੱਚ, ਸੱਜਣਾ ਪਿਆਰਿਆ ਤੂੰ ਮੈਨੂੰ ਭੁੱਲ ਜਾ, ਹਾੜਾ ਵੇ ਚੰਨਾ ਮੈਨੂੰ ਭੁੱਲ ਜਾ, ਹਾਏ ਵੇ ਚੰਨਾ ਮੈਨੂੰ ਭੁੱਲ ਜਾ, ਹਾੜਾ ਵੇ ਚੰਨਾ ਮੈਨੂੰ ਭੁੱਲ ਜਾ।
ਕਿਆ ਬਾਤ ਹੈ ਜੀ, ਯਾਦਾਂ ਯਾਦਾਂ ਮੇਰੀਆਂ ਵੀ ਮੇਰੀਆਂ ਵੀ ਯਾਦਾਂ ਤਾਜ਼ੀਆਂ ਹੋ ਗਈਆਂ।
ਬਹੁਤ ਪਿਆਰਾ ਗੀਤ ਸੀ ਇਹ।
ਅੱਛਾ ਚਲੋ, ਤੁਸੀਂ ਜ਼ਿੰਦਗੀ ਦੇ ਹਰ ਇੱਕ ਉਸ ਚੈਪਟਰ ਨੂੰ ਅਸੀਂ ਖੋਲ੍ਹਣ ਦੀ ਕੋਸ਼ਿਸ਼ ਕੀਤੀ ਹੈ, ਹਨਾ, ਤੁਸੀਂ ਭਾਵੁਕ ਵੀ ਹੋਏ ਔਰ ਮਾਫੀ ਹੈ ਜੇ ਤੁਹਾਨੂੰ ਅਸੀਂ ਕਿਤੇ ਜ਼ਹਿਨੀ ਤੌਰ ਤੇ ਪਰੇਸ਼ਾਨ ਕੀਤਾ ਹੋਵੇ, ਇੱਦਾਂ ਦਾ ਕੋਈ ਮੰਤਵ ਨਹੀਂ ਸੀ, ਪਰ ਮੈਨੂੰ ਲੱਗਦਾ ਕਿ ਇੱਕ ਇੱਕ ਕਲਾ ਨਹੀਂ ਹੂੰ ਹੂੰ
ਨਹੀਂ ਨਹੀਂ ਨਹੀਂ, ਕੋਈ ਨਹੀਂ, ਨਹੀਂ ਨਹੀਂ ਨਹੀਂ, ਮੈਂ ਸਭ ਦੀ ਆਪ ਮਾਫੀ ਮੰਗਦਾ ਕਈ ਵਾਰ ਤੁਹਾਡੇ ਪਰਸਨਲ ਦੁੱਖ ਆਪਦੇ ਹੁੰਦੇ ਆ ਤੇ ਉਹ ਕਿਸੇ ਨੇ ਲੋਕ ਤਾਂ ਆਪਣਾ ਖੁਸ਼ੀਆਂ ਭਾਲਦੇ ਆ ਨਾ।
ਹੂੰ।